ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਿਖਾ ਰਹੇ ਹਾਂ, ਜਿਸ ਨੂੰ ਇੱਕ ਸਰਦਾਰ ਜੀ ਨੇ ਆਪਣੀਆਂ ਬਾਹਾਂ ਤੇ ਚੱਕਿਆ ਹੋਇਆ ਹੈ। ਇਹ ਪੁਲਿਸ ਮੁਲਾਜ਼ਮ ਹੜ੍ਹ ਪੀੜਤਾਂ ਦੇ ਪਰਿਵਾਰ ਦੇ ਵਿੱਚੋਂ ਹੈ, ਜਿਹੜਾ ਕਿ ਆਪਣੇ ਪਰਿਵਾਰ ਦੀ ਤਰਸਯੋਗ ਹਾਲਤ ਦੇਖ ਕੇ ਘਬਰਾ ਜਾਂਦਾ ਹੈ ਤੇ ਗਸ਼ ਖਾ ਕੇ ਡਿੱਗ ਜਾਂਦਾ ਹੈ। ਫਿਰ ਕੋਲੇ ਖੜੇ ਇਹ ਸਾਰੇ ਵੀਰ ਨੇੜੇ ਹੋਰ ਖੜੀ ਪੁਲਿਸ ਨੂੰ ਆਵਾਜ਼ਾਂ ਵੀ ਦਿੰਦੇ ਹੈ, ਪਰ ਉਹਨਾਂ ਦੀ ਕਿਸੇ ਨੇ ਕੋਈ ਆਵਾਜ਼ ਨਹੀਂ ਸੁਣੀ ਜਾਂ ਉਹਨਾਂ ਤੱਕ ਆਵਾਜ਼ ਪਹੁੰਚੀ ਨਹੀਂ, ਇਸ ਬਾਰੇ ਤਾਂ ਉਹੀ ਜਾਣਦੇ ਨੇ। ਪਰ ਇਹ ਵੀਰ ਪੁਲਿਸ ਨੂੰ ਤਾਅਨੇ ਦੇ ਰਿਹਾ ਹੈ ਕਿ ਅਸੀਂ ਤੁਹਾਨੂੰ ਆਵਾਜ਼ਾਂ ਦੇ ਰਹੇ ਹਾਂ, ਪਰ ਤੁਸੀਂ ਸਾਡੀ ਸੁਣਾਈ ਨਹੀਂ ਕਰ ਰਹੇ। ਪਰ ਇਸ ਸਰਦਾਰ ਜੀ ਨੇ ਆਪਣਾ ਸਿੱਖ ਹੋਣ ਦਾ ਸਬੂਤ ਦਿੱਤਾ ਹੈ ਤੇ ਆਪਣੀ ਇਨਸਾਨੀਅਤ ਨਿਭਾਉਂਦਿਆਂ ਇਸ ਪੁਲਿਸ ਮੁਲਾਜ਼ਮ ਨੂੰ ਆਪਣੀਆਂ ਬਾਹਾਂ ਤੇ ਚੱਕਿਆ ਹੈ। ਪਰ ਦੋਸਤੋ, ਦੂਜੇ ਪਾਸੇ ਸੋਚੀਏ ਤਾਂ ਪੁਲਿਸ ਮੁਲਾਜ਼ਮ ਆਪਣੇ ਹੀ ਮੁਲਾਜ਼ਮ ਨੂੰ ਨਹੀਂ ਸੰਭਾਲਣਗੇ ਤਾਂ ਹੋਰ ਕਿਸ ਨੂੰ ਸੰਭਾਲਣਗੇ? ਹੁਣ ਇੱਥੇ ਹੜ੍ਹ ਪੀੜਤ ਲੋਕ ਆਪਣੇ ਆਪ ਨੂੰ ਸੰਭਾਲਣ, ਆਪਣੇ ਪਰਿਵਾਰਾਂ ਨੂੰ ਸੰਭਾਲਣ ਜਾਂ ਫਿਰ ਪ੍ਰਸ਼ਾਸਨ ਨੂੰ ਸੰਭਾਲਣ। ਤੁਸੀਂ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਉਹਦਾ ਪਰਿਵਾਰ ਆ ਸਾਰਾ ਡੇਰੇ ਦੇ ਕਰਕੇ, ਇਸ ਕਰਕੇ ਉਹ ਵਿਚਾਰਾ ਘਬਰਾ ਗਿਆ। ਉਹ ਮੇਰੇ ਵੀਰ, ਓ ਯਾਰ, ਤੁਸੀਂ ਆ ਆ ਤੁਸੀਂ ਰਾਤ ਕਰ ਦਿਓ, ਆ ਰਾਤ ਕਰ ਦਿਓ। ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਹਾਡਾ ਪੁਲਿਸ ਵਾਲਾ ਹੀ ਆ।